ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੇ ਨਵੇਂ ਵਲੌਗ ਵਿੱਚ ਸਵਾਗਤ ਹੈ ਜੀ। I hope ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਖੁਸ਼ਹਾਲ ਹੋਵੋਗੇ। ਹਾਂਜੀ ਫਰੈਂਡਸ, ਆਪਾਂ ਅੱਜ ਕਾਫੀ ਦਿਨਾਂ ਬਾਅਦ ਕਟਿੰਗ ਦੀ ਵੀਡੀਓ ਬਣਾ ਰਹੇ ਹਾਂ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵੀਡੀਓ ਨਹੀਂ ਬਣਾਈ, ਤੁਸੀਂ ਫਿਰ ਵੀ ਮੈਨੂੰ ਯਾਦ ਕਰਦੇ ਰਹੇ, ਤੁਸੀਂ ਮੈਨੂੰ ਕਮੈਂਟ ਕਰਦੇ ਰਹੇ ਵੀ ਦੀਦੀ ਤੁਹਾਡੀ ਵੀਡੀਓ ਕਿਉਂ ਨਹੀਂ ਆ ਰਹੀਆਂ। ਤੇ ਹਾਂਜੀ ਫਰੈਂਡਸ, ਆਪਣੇ ਕਿ ਤੁਹਾਨੂੰ ਪਤਾ ਹੀ ਮਿਸਤਰੀ ਲੱਗੇ ਹੋਏ ਸੀ ਤੇ ਸਾਰਾ ਕੰਮ ਆਪਣਾ ਹੋ ਗਿਆ ਜੀ ਕੰਪਲੀਟ। ਤੇ ਅੱਜ ਫਿਰ ਤੁਹਾਡੇ ਵਾਸਤੇ ਮੈਂ ਦੁਬਾਰਾ ਕਟਿੰਗ ਦੀ ਵੀਡੀਓ ਲੈ ਕੇ ਆਈ ਹਾਂ ਜੀ, ਜਿਹਦੀ ਕਿ ਲੰਬਾਈ ਹੈਗੀ ਚੁਤਾਲੀ ਇੰਚ, ਹਿੱਪ ਹੈਗੀ ਜੀ ਸਾਢੇ ਸਤਾਰਾਂ ਇੰਚ, ਫਿਟਿੰਗ ਹੈਗੀ ਜੀ ਸਾਢੇ ਸਤਾਰਾਂ, ਕਮਰ ਹੈਗੀ ਜੀ ਚੌਦਾਂ ਇੰਚ ਤੇ ਹਿੱਪ ਹੈਗੀ ਹੈ ਸਾਢੇ ਸਤਾਰਾਂ। ਠੀਕ ਹੈ ਜੀ, ਆਪਾਂ ਅੱਜ ਇਸ ਸਾਈਜ਼ ਦੀ ਕੁੜਤੀ ਦੀ ਕਟਿੰਗ ਕਰਨੀ ਆ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਸੋ ਫਰੈਂਡਸ, ਵੀਡੀਓ ਕਰਦੇ ਹਾਂ ਆਪਾਂ ਸਟਾਰਟ। ਸਭ ਤੋਂ ਪਹਿਲਾਂ ਆਪਾਂ ਉੱਪਰੋਂ ਕੱਪੜੇ ਨੂੰ ਸਿੱਧਾ ਕਰਾਂਗੇ, ਸਾਰੀ ਕਾਣੋ ਜਿਹੜੀ ਹੈਗੀ ਉਹ ਕੱਢ ਦਿਆਂਗੇ ਜੀ ਇਸ ਤਰੀਕੇ ਨਾਲ। ਠੀਕ ਹੈ, ਤੁਸੀਂ ਜਦੋਂ ਵੀ ਕੁੜਤੀ ਕਟਿੰਗ ਕਰਨੀ ਹੈ, ਤੁਸੀਂ ਸਭ ਤੋਂ ਪਹਿਲਾਂ ਜੇ ਫਲਾਵਰ ਵਾਲੀ ਕੁੜਤੀ ਹੈਗੀ ਤਾਂ ਫੁੱਲਾਂ ਦਾ ਧਿਆਨ ਰੱਖਣਾ। ਠੀਕ ਹੈ ਜੀ, ਸਾਰੇ ਫੁੱਲ ਮੇਰੇ ਉੱਪਰ ਨੂੰ ਜਾਂਦੇ ਆ ਫਰੰਟ ਤੇ ਬੈਕ ਵਾਲੇ ਕੱਪੜੇ ਦੇ। ਸਭ ਤੋਂ ਪਹਿਲਾਂ ਜੀ ਆਪਾਂ ਸਾਢੇ ਛੇ ਇੰਚ ਮੋਢਾ ਲਵਾਂਗੇ ਇਹਦਾ। ਠੀਕ ਹੈ ਜੀ, ਮੋਢਾ ਆਪਾਂ ਸਾਢੇ ਛੇ ਇੰਚ ਲੈਣਾ ਕਿਉਂਕਿ ਇਹਨਾਂ ਦੀ ਫਿਟਿੰਗ ਘੱਟ ਹੈ ਜੀ, ਸਾਢੇ ਸਤਾਰਾਂ ਫਿਟਿੰਗ ਹੈ। ਜੇ ਆਪਾਂ ਮੋਢਾ ਸੱਤ ਇੰਚ ਰੱਖ ਲਾਂਗੇ ਤਾਂ ਜਿਹੜਾ ਇਹਨਾਂ ਦਾ ਮੋਢਾ ਜੀ ਖੁੱਲਾ ਹੋ ਜਾਊਗਾ ਤੇ ਤੀਰਾ ਡਿੱਗਣ ਲੱਗ ਜਾਊਗਾ। ਠੀਕ ਹੈ ਜੀ, ਆਪਾਂ ਇਹਦਾ ਮੋਢਾ ਰੱਖਿਆ ਜੀ ਸਾਢੇ ਛੇ ਤੇ ਫਿਟਿੰਗ ਹੈਗੀ ਆਪਣੀ ਸਾਢੇ ਸਤਾਰਾਂ ਇੰਚ ਤਿਆਰ ਹੈ। ਆਹ ਹੋ ਗਿਆ ਆਪਣੀ ਮੋਢੇ ਦੇ ਨਿਸ਼ਾਨ ਸਾਢੇ ਛੇ ਇੰਚ। ਠੀਕ ਹੈ ਜੀ, ਸਾਢੇ ਛੇ ਇੰਚ ਮੋਢੇ ਦੇ ਨਿਸ਼ਾਨ ਹੋ ਗਏ ਤੇ ਫਿਟਿੰਗ ਦੇ ਨਿਸ਼ਾਨ ਵੀ ਆਪਾਂ ਲਾ ਲਏ ਇੱਥੇ। ਇਸ ਤੋਂ ਬਾਅਦ ਆਪਾਂ ਲਾਉਣੀ ਹੈ ਜੀ ਸਭ ਤੋਂ ਪਹਿਲਾਂ ਆਪਾਂ ਸਾਈਡ ਸੀਮ, ਬੱਖੀਆਂ ਵਾਲੀ ਸਿਲਾਈ ਕਿੰਨੀ ਹੈ ਜੀ। ਠੀਕ ਹੈ ਜੀ, ਇਹਨਾਂ ਦੀ ਸਿਲਾਈ ਹੈਗੀ ਜੀ ਚੌਦਾਂ ਇੰਚ, ਆਪਾਂ ਰੱਖਾਂਗੇ ਪੰਦਰਾਂ ਇੰਚ। ਸਾਰੇ ਸਾਈਜ਼ ਦੀ ਕੁੜਤੀਆਂ ਦੀ ਅਲੱਗ-ਅਲੱਗ ਫਿਟਿੰਗ ਦੀ ਸਿਲਾਈ ਹੁੰਦੀ ਹੈ, ਕਿਸੇ ਦੀ ਚੌਦਾਂ ਹੁੰਦੀ ਹੈ, ਕਿਸੇ ਦੀ ਪੰਦਰਾਂ, ਕਿਸੇ ਦੀ ਸਾਢੇ ਪੰਦਰਾਂ, ਕਿਸੇ ਦੀ ਸੋਲਾਂ ਜੀ, ਉਹ ਅਗਲੇ ਸਰੀਰ ਦੇ ਹਿਸਾਬ ਨਾਲ ਹੁੰਦਾ। ਠੀਕ ਹੈ ਜੀ, ਇੱਥੇ ਹੋ ਗਿਆ ਜੀ ਆਪਣਾ ਹਿੱਪ ਵਾਲਾ ਨਿਸ਼ਾਨ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਇੱਥੇ ਲਾਵਾਂਗੇ ਆਪਣੀ ਕਮਰ ਦਾ ਨਿਸ਼ਾਨ। ਕਮਰ ਦਾ ਨਿਸ਼ਾਨ ਲਾਉਣਾ ਜੀ ਉੱਪਰ ਆਪਾਂ ਚੌਦਾਂ ਇੰਚ ਤੇ। ਠੀਕ ਹੈ, ਮੈਨੂੰ ਕਮੈਂਟ ਆਉਂਦੇ ਤੁਸੀਂ ਚੌਦਾਂ ਇੰਚ ਦੇ ਨਿਸ਼ਾਨ ਲਾਉਣੇ ਆ, ਇੱਥੇ ਸਾਢੇ ਚੌਦਾਂ ਦੇ ਵੀ ਨਿਸ਼ਾਨ ਲਾ ਸਕਦੇ ਜੇ ਹੈਵੀ ਸੂ ਹੈਵੀ ਸਾਈਜ਼ ਦੀ ਕੁੜਤੀ ਹੋਵੇ। ਇਹ ਆਪਾਂ ਲਾ ਲਿਆ ਜੀ ਚੌਦਾਂ ਇੰਚ ਦੇ ਨਿਸ਼ਾਨ। ਇੱਥੇ ਆਪਣਾ ਹੋ ਗਿਆ ਕਮਰ ਵਾਲਾ ਨਿਸ਼ਾਨ, ਇਹ ਇੱਥੇ ਆਪਣੀ ਕਮਰ ਆਊਗੀ। ਠੀਕ ਹੈ ਜੀ, ਤਿੰਨ ਨਿਸ਼ਾਨ ਲੱਗ ਗਏ ਆਪਣੀ ਫਿਟਿੰਗ, ਕਮਰ ਤੇ ਹਿੱਪ, ਤੇ ਮੋਢੇ ਦਾ ਨਿਸ਼ਾਨ ਵੀ ਹੋ ਗਿਆ ਸਾਢੇ ਛੇ ਤੇ। ਜੇ ਆਪਾਂ ਸਾਢੇ ਛੇ ਤੇ ਮੋਢਾ ਬਣਾਇਆ ਤਾਂ ਫਿਟਿੰਗ ਦਾ ਨਿਸ਼ਾਨ ਵੀ ਉੱਥੇ ਹੀ ਲੱਗੂਗਾ ਜਿੱਥੇ ਆਪਾਂ ਮੋਢਾ ਬਣਾਇਆ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਲਵਾਂਗੇ ਤੀਰਾ। ਤੀਰਾ ਇਹਨਾਂ ਦਾ ਹੈਗਾ ਜੀ ਪੌਣੇ ਗਿਆਰਾਂ ਇੰਚ ਤਿਆਰ ਹੈ ਤੇ ਆਪਾਂ ਰੱਖਣਾ ਪੌਣੇ ਬਾਰਾਂ। ਪੌਣੇ ਬਾਰਾਂ ਦਾ ਅੱਧਾ ਆਪਾਂ ਕਿਵੇਂ ਕਰਨਾ ਦੇਖੋ, ਇੱਥੇ ਆਪਣਾ ਆਊਗਾ ਪੌਣੇ ਬਾਰਾਂ, ਇਹਦਾ ਆਪਾਂ ਅੱਧ ਇਸ ਤਰੀਕੇ ਨਾਲ ਕਰ ਲੈਣਾ, ਕਈ ਵਾਰ ਨਹੀਂ ਵੀ ਆਪਾਂ ਨੂੰ ਸਮਝ ਆਉਂਦੀ ਇਸ ਤਰੀਕੇ ਨਾਲ। ਤੇ ਇਸ ਤੋਂ ਬਾਅਦ ਆਪਾਂ ਅੱਧ ਜਿਹੜਾ ਆਇਆ ਉੱਥੇ ਆਪਾਂ ਨਿਸ਼ਾਨ ਲਾ ਦਾਂਗੇ। ਇਹ ਆਪਣਾ ਅੱਧ ਆਇਆ ਜੀ ਛੇ ਤੋਂ ਇੱਕ ਪੁਆਇੰਟ ਘੱਟ ਇੱਥੇ।
ਠੀਕ ਹੈ ਜੀ। ਆਪਣਾ ਹੋ ਗਿਆ ਮੋਢੇ ਦੇ ਨਿਸ਼ਾਨ ਦੀ ਲੰਬਾਈ ਤੇ ਇੱਥੇ ਆਪਣੇ ਮੋਢੇ ਦੀ ਜਿਹੜਾ ਚੌਰਸ ਏਰੀਆ ਬਣ ਗਿਆ ਆਪਣਾ। ਇਸ ਤੋਂ ਬਾਅਦ ਆਪਾਂ ਇੱਕ ਮੈਨੂੰ ਹੋਰ ਕਮੈਂਟ ਆਇਆ ਸੀ, ਦੀਦੀ ਸਾਡਾ ਤੀਰਾ ਕਿਉਂ ਡਿੱਗਦਾ ਥੱਲੇ, ਠੀਕ ਹੈ ਜੀ, ਤੇ ਸਾਈਡ ਤੇ ਆਪਣੇ ਵਲ ਪੈਂਦੇ ਆ, ਉਹ ਕਿਉਂ ਪੈਂਦੇ ਆ? ਦੇਖੋ, ਜੇ ਤਾਂ ਆਪਣਾ ਹੈਗਾ ਗਲਾ ਵੱਡਾ, ਜੇ ਆਪਣਾ ਗਲਾ ਹੋ ਗਿਆ ਸੱਤ, ਸਾਢੇ ਸੱਤ, ਅੱਠ ਇੰਚ ਦਾ ਹੋ ਗਿਆ, ਜਿਹੜੀ ਆਪਾਂ ਬੈਕ ਮੋਢੇ ਦੀ ਗੋਲਾਈ ਪਾਉਣੀ ਆਪਾਂ ਡੇਢ ਇੰਚ ਪਾਉਣੀ ਆ। ਜੇ ਆਪਣਾ ਗਲਾ ਨਾਰਮਲ ਹੈ, ਜਿਵੇਂ ਪੰਜ ਇੰਚ ਨਾਰਮਲ ਗਲਾ ਆਪਣਾ ਆਇਆ, ਆਪਾਂ ਦੋ ਇੰਚ ਦੀ ਗੋਲਾਈ ਪਾਉਣੀ ਆ। ਠੀਕ ਹੈ ਜੀ। ਇਹਦੇ ਕਰਕੇ ਆਪਣੇ ਬੈਕ ਤੇ ਵਲ ਪੈਂਦੇ ਆ ਤੇ ਆਪਾਂ ਇੱਥੇ ਰੱਖਾਂਗੇ ਦੋ ਇੰਚ, ਕਿਉਂ ਆਪਣਾ ਗਲਾ ਜਿਹੜਾ ਹੈਗਾ ਨਾਰਮਲ ਹੈ ਜੀ ਪੰਜ ਇੰਚ ਦਾ। ਸਭ ਤੋਂ ਪਹਿਲਾਂ ਆਪਾਂ ਇਸ ਤੋਂ ਬਾਅਦ ਆਪਾਂ ਫਿਟਿੰਗ ਦਾ ਨਿਸ਼ਾਨ ਲਾਉਣਾ। ਫਿਟਿੰਗ ਆਪਣੀ ਹੈਗੀ ਹੈ ਸਾਢੇ ਸਤਾਰਾਂ ਇੰਚ ਤੇ ਆਪਾਂ ਲਾਵਾਂਗੇ ਅਠਾਰਾਂ ਇੰਚ ਤੇ। ਵੱਧ ਹੋ ਗਿਆ ਜੀ ਅੱਧਾ ਇੰਚ ਨਿਸ਼ਾਨ ਆਪਣਾ, ਕਿਉਂਕਿ ਆਪਣਾ ਪਲੇਟਾਂ 'ਚ ਕੱਪੜਾ ਆਇਆ ਨਾ। ਇਸ ਤੋਂ ਬਾਅਦ ਜੇ ਤੁਹਾਨੂੰ ਗੁਲਾਈ ਨਹੀਂ ਵੀ, ਕਈ ਵਾਰ ਆਪਾਂ ਨੂੰ ਗੁਲਾਈ ਨਹੀਂ ਪਾਉਣੀ, ਤੁਸੀਂ ਇਸ ਤਰੀਕੇ ਨਾਲ ਸਕੇਲ ਮੰਗਾ ਸਕਦੇ ਹੋ ਮੋਢੇ ਦੀ ਗੁਲਾਈ ਵਾਲਾ। ਹੁਣ ਤੁਸੀਂ ਇਸ ਤਰੀਕੇ ਨਾਲ ਰੱਖਣਾ ਰੱਖਣਾ ਜਿੱਥੇ ਤੁਹਾਡੀ ਗੁਲਾਈ ਹੁੰਦੀ ਹੈ ਇਸ ਤਰੀਕੇ ਨਾਲ ਤੁਸੀਂ ਗੁਲਾਈ ਪੈ ਜਾਣੀ ਤੁਹਾਡੀ ਆਪਣੇ ਆਪ ਹੀ ਗੁਲਾਈ ਆਣੀ। ਦੇਖੋ ਗੁਲਾਈ ਆਪਣੀ ਸਹੀ ਆਈ ਹੈ, ਜਿਹੜਾ ਆਪਣਾ ਨਿਸ਼ਾਨ ਲਾਇਆ ਸੀ। ਤੁਸੀਂ ਇਸ ਤਰੀਕੇ ਨਾਲ ਆਨਲਾਈਨ ਸਕੇਲ ਮੰਗਾ ਸਕਦੇ ਹੋ ਮੋਢੇ ਦੀ ਗੁਲਾਈ ਲਾਉਣ ਵਾਸਤੇ। ਤੇ ਇਸ ਤੋਂ ਬਾਅਦ ਆਪਾਂ ਲਾਵਾਂਗੇ ਫਰੰਟ ਮੋਢੇ ਦੀ ਗੁਲਾਈ ਦੇ ਨਿਸ਼ਾਨ। ਦੇਖੋ ਆਪਣਾ ਮੋਢਾ ਹੈਗਾ ਜੀ ਸਾਢੇ ਛੇ, ਇਹਦਾ ਆਪਾਂ ਹਾਫ ਕਰ ਲੈਣਾ ਸਾਢੇ ਛੇ ਦਾ ਆਪਣਾ ਹਾਫ ਹੋ ਗਿਆ ਸਵਾ ਤਿੰਨ ਤੇ। ਦੇਖੋ ਆਪਣਾ ਨਿਸ਼ਾਨ ਸਵਾ ਤਿੰਨ ਤੇ ਆਇਆ, ਠੀਕ ਹੈ। ਤੇ ਅੰਦਰ ਨੂੰ ਆਪਾਂ ਜਿਹੜੀ ਬੰਦ ਵਾਲੀ ਸਾਈਡ ਆ ਅੱਧੇ ਇੰਚ ਦਾ ਨਿਸ਼ਾਨ ਲਾਉਣਾ। ਇਸ ਤੋਂ ਬਾਅਦ ਆਪਾਂ ਇੱਥੇ ਆਪਾਂ ਇੱਕ ਇੰਚ ਦਾ ਨਿਸ਼ਾਨ ਲਾਉਣਾ। ਇਸ ਤੋਂ ਬਾਅਦ ਆਪਾਂ ਸਕੇਲ ਲਾਵਾਂਗੇ ਇਸ ਤਰੀਕੇ ਨਾਲ, ਇਸ ਤਰ੍ਹਾਂ। ਇਸ ਤਰ੍ਹਾਂ ਇੱਥੇ ਦੇਖੋ ਆਪਣੀ ਗੁਲਾਈ ਆ ਗਈ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਇੱਥੋਂ ਆਪਾਂ ਗੁਲਾਈ ਪਾ ਦਿੰਦੇ ਹਾਂ ਇਸ ਤਰੀਕੇ ਨਾਲ, ਇਸ ਤਰ੍ਹਾਂ। ਇਹ ਐਮਰਜੈਂਸੀ ਚ ਹੈ ਜੀ, ਜੇ ਤੁਹਾਨੂੰ ਗੁਲਾਈ ਦੇ ਨਿਸ਼ਾਨ ਨਹੀਂ ਲਾਉਣੇ ਆਉਂਦੇ ਤਾਂ ਤੁਸੀਂ ਇਹ ਮੰਗਵਾ ਸਕਦੇ। ਅਗਰ ਤੁਹਾਨੂੰ ਸਿਲਾਈ ਦੇ ਨਿਸ਼ਾਨ ਲਾਉਣੇ ਆਉਂਦੇ ਆ ਮੋਢੇ ਦੀ, ਤੁਹਾਨੂੰ ਇਸ ਦੀ ਕੋਈ ਜ਼ਰੂਰਤ ਨਹੀਂ, ਮੈਨੂੰ ਇਸ ਦੀ ਕੋਈ ਜ਼ਰੂਰਤ ਨਹੀਂ। ਮੈਂ ਸਿਰਫ ਤੁਹਾਨੂੰ ਇੱਕ ਸਮਝਾਉਣ ਵਾਸਤੇ ਇਹ ਫੁੱਟਾ ਵਰਤਿਆ, ਮੈਨੂੰ ਇਹਦੀ ਕੋਈ ਜ਼ਰੂਰਤ ਨਹੀਂ ਜੀ, ਮੈਂ ਆਪਣੇ ਆਪ ਨਿਸ਼ਾਨ ਲਾ ਲੈਣੇ ਆ। ਇਸ ਤੋਂ ਬਾਅਦ ਆਪਾਂ ਅੱਧਾ ਇੰਚ ਦਾ ਨਿਸ਼ਾਨ ਲਾਉਣਾ ਉੱਪਰ ਤੀਰੇ ਦਾ। ਇਹ ਨਿਸ਼ਾਨ ਤੁਸੀਂ ਫਰੰਟ ਵਾਲੀ ਸਾਈਡ ਲਾਉਣਾ ਹੀ ਲਾਉਣਾ। ਜੇ ਤੁਸੀਂ ਇਹ ਨਿਸ਼ਾਨ ਨਾ ਲਾਓਗੇ ਤੁਹਾਡਾ ਜਿਹੜਾ ਫਰੰਟ ਵਾਲਾ ਗਲਾ ਬੈਕ ਨੂੰ ਚਲਿਆ ਜਾਊਗਾ। ਤੇ ਉੱਪਰ ਲਾਵਾਂਗੇ ਜੀ ਆਪਾਂ ਇੱਥੇ ਤਿੰਨ ਇੰਚ ਦਾ ਨਿਸ਼ਾਨ ਬੰਦ ਵਾਲੀ ਸਾਈਡ ਤੋਂ, ਤੇ ਇਸ ਨਿਸ਼ਾਨ ਨੂੰ ਆਪਾਂ ਇਸ ਤਰੀਕੇ ਨਾਲ ਤਿਰਛਾ ਮਿਲਾ ਦੇਣਾ।
ਇਸ ਤਰ੍ਹਾਂ। ਠੀਕ ਹੈ ਜੀ, ਆਪਣੇ ਉੱਪਰੋਂ ਤੀਰੇ ਤਾਂ ਮੋਢੇ ਦੇ ਨਿਸ਼ਾਨ ਲੱਗ ਗਏ। ਇਸ ਤੋਂ ਬਾਅਦ ਦੋ ਇੰਚ ਆਪਾਂ ਐਕਸਟਰਾ ਕੱਪੜਾ ਲੈ ਲੈਣਾ ਇੱਥੇ। ਤੇ ਇਸ ਤੋਂ ਬਾਅਦ ਆਪਾਂ ਲਾਵਾਂਗੇ ਕਮਰ ਦਾ ਨਿਸ਼ਾਨ। ਕਮਰ ਆਪਣੀ ਹੈਗੀ ਜੀ ਚੌਦਾਂ ਇੰਚ ਤਿਆਰ ਹੈ, ਆਪਾਂ ਲਾਵਾਂਗੇ ਪੰਦਰਾਂ ਇੰਚ, ਇੱਕ ਇੰਚ ਵੱਧ ਲਾਵਾਂਗੇ ਕਿਉਂ ਪਲੇਟਾਂ ਪਾਉਣੀਆਂ, ਉਹਦੇ ਵਿੱਚ ਆਪਣਾ ਕੱਪੜਾ ਆਊਗਾ। ਠੀਕ ਹੈ ਜੀ, ਤੇ ਦੋ ਇੰਚ ਇਸ ਤੋਂ ਬਾਅਦ ਆਪਾਂ ਐਕਸਟਰਾ ਨਿਸ਼ਾਨ ਲਾਵਾਂਗੇ, ਜਿਹੜਾ ਆਪਣਾ ਐਕਸਟਰਾ ਕੱਪੜਾ ਚਾਹੀਦਾ ਹੈਗਾ। ਇਸ ਤੋਂ ਬਾਅਦ ਆਪਣੀ ਆ ਗਈ ਹਿੱਪ। ਹਿੱਪ ਹੈਗੀ ਜੀ ਆਪਣੀ ਸਾਢੇ ਸਤਾਰਾਂ ਤਿਆਰ ਹੈ ਤੇ ਇਹ ਆਪਾਂ ਨਿਸ਼ਾਨ ਲਾਵਾਂਗੇ ਪੌਣੇ ਨੌ ਤੇ। ਇਹ ਆਪਾਂ ਤਿਆਰ ਤਿਆਰ ਨਿਸ਼ਾਨ ਲਾਉਣਾ ਜਿਹੜਾ ਆਪਣਾ ਤਿਆਰ ਤਿਆਰ ਹੈ, ਤੇ ਦੋ ਇੰਚ ਆਪਾਂ ਐਕਸਟਰਾ ਕੱਪੜਾ ਰੱਖਾਂਗੇ ਵਿੱਚ। ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਦਿਆਂਗੇ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਸਾਰੇ ਸੂਟ ਦੀ cutting ਕਰ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਸੂਟ ਦੇ ਦੋਨੇ ਪੱਲੇ ਚੱਕਾਂਗੇ, ਫਰੰਟ ਤੇ ਬੈਕ। ਠੀਕ ਹੈ ਜੀ, ਆਹ ਵਾਲਾ ਕੱਪੜਾ ਆਪਣੇ ਪਲੇਟਾਂ ਥੱਲੇ ਲੱਗ ਜੂਗਾ ਜੀ ਇਹ ਕੱਪੜਾ। ਇਸ ਤੋਂ ਬਾਅਦ ਆਪਾਂ ਸਾਈਡ ਤੋਂ ਸਾਰੀ cutting ਕਰ ਦਿਆਂਗੇ। ਆ ਜਿਹੜਾ ਵੇਸਟਿੰਗ ਕੱਪੜਾ ਹੈਗਾ ਆਪਣਾ। ਇਸ ਤੋਂ ਬਾਅਦ ਸਿਰਫ ਫਰੰਟ ਵਾਲਾ ਪੱਲਾ ਚੱਕਣਾ ਆਪਾਂ। ਸਭ ਤੋਂ ਪਹਿਲਾਂ ਆਪਾਂ ਤੀਰੇ ਦੀ ਕਾਟ ਪਾਵਾਂਗੇ, ਅੱਧਾ ਇੰਚ ਦਾ ਨਿਸ਼ਾਨ ਲਾਇਆ ਸੀਗਾ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਜਿਹੜੇ ਫਰੰਟ ਮੋਢੇ ਦੇ ਗੁਲਾਈ ਦੇ ਨਿਸ਼ਾਨ ਲਾਏ ਸੀ ਉਹਨੂੰ cutting ਕਰਾਂਗੇ ਆਪਾਂ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਇਹਨਾਂ ਨਿਸ਼ਾਨਾਂ ਤੇ ਇਸ ਤਰੀਕੇ ਨਾਲ ਕੱਟ ਲਗਾ ਦਿਆਂਗੇ। ਇਸ ਤੋਂ ਬਾਅਦ ਆਪਾਂ ਲਾਵਾਂਗੇ ਜੀ ਪਲੇਟਾਂ ਦੇ ਨਿਸ਼ਾਨ। ਠੀਕ ਹੈ ਜੀ, ਇੱਥੋਂ ਨਿਸ਼ਾਨ ਲਾਵਾਂਗੇ ਆਪਾਂ ਇਸ ਤਰੀਕੇ ਨਾਲ। ਪਲੇਟ ਆਪਣੀ ਸਾਢੇ ਦਸ ਤੇ ਤਿਆਰ ਹੈ, ਆਪਾਂ ਲਾਵਾਂਗੇ ਜੀ ਗਿਆਰਾਂ ਇੰਚ ਤੇ ਨਿਸ਼ਾਨ, ਅੱਧਾ ਇੰਚ ਆਪਣਾ ਉੱਪਰ ਸਟਿਚਿੰਗ ਚ ਆ ਜਾਊਗਾ। ਲੰਬਾਈ ਆਪਾਂ ਰੱਖਾਂਗੇ ਜੀ ਸੱਤ ਇੰਚ। ਇਸ ਤੋਂ ਬਾਅਦ ਆਪਾਂ ਲਾਵਾਂਗੇ ਚੌੜਾਈ ਤਿੰਨ ਇੰਚ, ਇੱਥੋਂ ਵੀ ਤਿੰਨ ਇੰਚ ਲਾਵਾਂਗੇ। ਇਸ ਤੋਂ ਬਾਅਦ ਆਪਾਂ ਪਾਵਾਂਗੇ ਕਮਰ ਵਾਲੀ ਪਲੇਟ, ਇਸ ਤਰੀਕੇ ਨਾਲ ਇੱਥੇ ਨਿਸ਼ਾਨ ਰੱਖਾਂਗੇ। ਇੱਥੋਂ ਤੱਕ ਆਪਾਂ ਲਾਵਾਂਗੇ ਇੰਚੀ ਟੇਪ। ਗੈਪ ਆਪਾਂ ਰੱਖਾਂਗੇ ਜੀ ਦੋ ਇੰਚ ਦਾ।
ਇੱਥੋਂ ਇੰਚ ਟੇਪ ਰੱਖਾਂਗੇ ਤੇ ਮੋਢੇ ਤੀਕ ਲੈ ਕੇ ਜਾਵਾਂਗੇ ਇਸ ਤਰੀਕੇ ਨਾਲ। ਇਹਦਾ ਵੀ ਗੈਪ ਰੱਖਾਂਗੇ ਆਪਾਂ ਦੋ ਇੰਚ ਦਾ। ਤੇ ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਆਪਾਂ ਦੂਜੇ ਪਾਸੇ ਕੱਢ ਦਿਆਂਗੇ। ਹਾਂਜੀ, ਫਰੰਟ ਵਾਲੇ ਪਾਸੇ ਆਪਣੇ ਨਿਸ਼ਾਨ ਲੱਗ ਗਏ ਆ, ਦੂਸਰੀ ਸਾਈਡ ਆਪਾਂ ਸਾਰੇ ਨਿਸ਼ਾਨ ਕੱਢਤੇ ਆ। ਇਸ ਤੋਂ ਬਾਅਦ ਆਪਾਂ ਬੈਕ ਪੱਲੇ ਦੀ ਗਲੇ ਦੀ ਕਟਿੰਗ ਕਰਾਂਗੇ ਤੇ ਆਪਾਂ ਨਿਸ਼ਾਨ ਲਾਵਾਂਗੇ ਪਲੇਟਾਂ ਦੇ, ਠੀਕ ਹੈ। ਸਾਢੇ ਦਸ ਗਿਆਰਾਂ ਇੰਚ ਤੇ ਇੱਥੇ ਸਿੱਧੀਆਂ ਆਪਣੀਆਂ ਕੱਲੀਆਂ ਪਲੇਟਾਂ ਸਿੱਧੀਆਂ ਹੀ ਪੈਣਗੀਆਂ ਜੀ। ਸੱਤ ਇੰਚ ਤੇ ਚੌੜਾਈ ਆਪਣੀ ਤਿੰਨ ਇੰਚ ਤੇ, ਇੱਥੋਂ ਵੀ ਤਿੰਨ ਇੰਚ ਤੇ। ਫਰੈਂਡਸ, ਹੁਣ ਆਪਾਂ ਇਹਦਾ ਗਲਾ ਕਿਵੇਂ ਕੱਟਣਾ? ਆਪਾਂ ਨਾਰਮਲੀ ਗਲਾ ਸਵਾ ਦੋ ਇੰਚ ਦੀ ਚੌੜਾਈ ਕੱਟਦੇ ਹਾਂ, ਠੀਕ ਹੈ ਜੀ। ਇਹਨਾਂ ਦੀ ਫਿਟਿੰਗ ਘੱਟ ਹੈ, ਇਹਨਾਂ ਦਾ ਕਹਿਣਾ ਹੈ ਕਿ ਮੇਰਾ ਗਲਾ ਜਿਹੜਾ ਸਾਈਡਾਂ ਨੂੰ ਕਈ ਵਾਰ ਡਿੱਗਣ ਲੱਗ ਜਾਂਦਾ। ਇਹਦੀ ਆਪਾਂ ਗਲੇ ਦੀ ਚੌੜਾਈ ਸਿਰਫ ਦੋ ਇੰਚ ਤੇ ਰੱਖਣੀ ਆ, ਠੀਕ ਹੈ ਜੀ। ਦੋ ਇੰਚ ਤੇ ਨਿਸ਼ਾਨ ਲਾਵਾਂਗੇ, ਇਹ ਆਪਣਾ ਗਲਾ ਹੋ ਜਾਊਗਾ ਜੀ ਸਵਾ ਦੋ ਇੰਚ ਤੇ ਤਿਆਰ ਹੋ ਜਾਊ। ਘੱਟ ਕਰ ਸਕਦੇ ਹਾਂ ਅਗਰ ਤੁਹਾਡਾ ਤੁਹਾਡੀ ਫਿਟਿੰਗ ਘੱਟ ਹੈ। ਤੇ ਲੰਬਾਈ ਰੱਖਣੀ ਆਪਾਂ ਜੀ ਪੰਜ ਇੰਚ ਤੇ, ਦੋ ਇੰਚ ਥੱਲੇ ਲਵਾਂਗੇ ਆਪਾਂ ਇੱਥੋਂ ਤੇ ਇਸ ਤਰੀਕੇ ਨਾਲ ਹੀ ਕੱਟ ਪਾ ਦਿਆਂਗੇ। ਅਗਰ ਤੁਸੀਂ ਸਵਾ ਦੋ ਇੰਚ ਦਾ ਗਲੇ ਦੀ ਚੌੜਾਈ ਕਰੋਗੇ, ਤੁਸੀਂ ਗਲਾ ਡੀਪ ਵੀ ਕਰ ਸਕਦੇ ਆ, ਇਹਦੇ ਨਾਲ ਆਪਣਾ ਤੀਰਾ ਤੁਹਾਡਾ ਨਹੀਂ ਡਿੱਗੂਗਾ। ਅਗਰ ਤੁਸੀਂ ਗਲਾ ਢਾਈ ਇੰਚ ਰੱਖਤਾ, ਤੁਹਾਡੇ ਫਿਟਿੰਗ ਘੱਟ ਹੈ, ਅਗਰ ਤੁਸੀਂ ਤੁਹਾਨੂੰ ਕਹਿੰਦੇ ਤੁਹਾਡਾ ਤੀਰਾ ਡਿੱਗਦਾ, ਤੁਸੀਂ ਗਲਾ ਲੰਬਾ ਨਹੀਂ ਕਰ ਸਕਦੇ, ਦੋ ਇੰਚ ਦੀ ਗੁਲਾਈ ਤੇ ਤੁਸੀਂ ਗਲਾ ਡੀਪ ਵੀ ਬਣਾ ਸਕਦੇ ਆ। ਜੀ ਫਰੈਂਡਸ, ਸਾਰੀ ਕੁੜਤੀ ਦੀ ਕਟਿੰਗ ਹੋ ਗਈ ਹੈ ਜੀ। ਤੁਹਾਨੂੰ ਜੇ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜੀ ਜ਼ਰੂਰ ਕਰੋ। ਹਾਂਜੀ ਫਰੈਂਡਸ, ਵਧੀਆ ਵਧੀਆ ਕਮੈਂਟ ਕਰਿਆ ਕਰੋ ਤਾਂ ਜੋ ਮੈਨੂੰ ਹੌਸਲਾ ਹੋ ਸਕੇ ਤੇ ਮੈਂ ਹੋਰ ਵੀਡੀਓ ਵੱਧ ਤੋਂ ਵੱਧ ਬਣਾ ਸਕਾਂ। ਤੇ ਬਾਏ ਬਾਏ ਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।